ਪੰਜਾਬੀ ਸਿੰਗਰ ਕਾਕੇ ਦੇ ਨਾਲ ਵੀ ਵੱਜੀ ਆ ਠੱਗੀ। ਪਹਿਲਾਂ ਦੋਸਤੋ sunanda sharma ਸਾਹਮਣੇ ਆਈ ਸੀ ਕਿ ਮੇਰੇ ਨਾਲ ਜਿਹੜੀ ਠੱਗੀ ਹੋਈ ਆ, ਪ੍ਰੋਡਿਊਸਰ ਮੇਰੇ ਢਾਈ ਸੌ ਕਰੋੜ ਰੁਪਏ ਖਾ ਗਿਆ ਤੇ ਉਸ ਦਾ ਮੁੰਡਾ ਜਿਹੜਾ ਮੈਨੂੰ ਵਿਆਹ ਦੇ ਬਾਰੇ ਕਹਿ ਰਿਹਾ ਸੀ ਵੀ ਤੇਰੇ ਨਾਲ ਵਿਆਹ ਕਰਾਉਂਗਾ, ਪਰ ਵਿਆਹ ਨਹੀਂ ਕਰਾਇਆ। ਹੁਣ ਜਿਹੜਾ ਪੰਜਾਬੀ ਸਿੰਗਰ ਕਾਕਾ ਹੈ ਉਹ ਵੀ ਸਾਹਮਣੇ ਆ ਗਿਆ ਕਿ ਮੇਰੇ ਨਾਲ ਵੀ ਜਿਹੜੀ ਬਹੁਤ ਵੱਡੀ ਠੱਗੀ ਹੋਈ ਆ। ਮੈਂ ਸੋਚਿਆ ਸੀ ਵੀ ਇਹ ਕੰਪਨੀਆਂ ਮੇਰੇ ਪੈਸੇ ਖਾ ਗਈਆਂ, ਪਰ ਮੈਨੂੰ ਹੁਣ ਪਤਾ ਲੱਗਿਆ ਵੀ ਇਹ ਤਾਂ ਹੋਰ ਵੀ ਸਿੰਗਰਾਂ ਦੇ ਪੈਸੇ ਖਾ ਗਈਆਂ। ਸ਼੍ਰੀ ਬਰਾੜ ਸੀ ਜੋ ਉਹ ਵੀ ਬੋਲਿਆ ਤੇ ਦੋਸਤੋ ਕਾਕੇ ਨੇ ਤਾਂ ਲਾਈਵ ਹੋ ਕੇ ਹੀ ਜਿਹੜਾ ਇਹਨਾਂ ਪ੍ਰੋਡਿਊਸਰਾਂ ਬਾਰੇ ਬੋਲ ਦਿੱਤਾ ਕਿ ਮੇਰੇ ਪੈਸੇ ਬਹੁਤ ਜ਼ਿਆਦੇ ਜਿਹੜੇ ਪ੍ਰੋਡਿਊਸਰ ਖਾ ਗਏ ਨੇ। ਆਪਾਂ ਜਾਣਦੇ ਹਾਂ ਵੀ ਕਾਕਾ ਇੱਕ ਬਹੁਤ ਜਿਹੜਾ ਫੇਮਸ ਸਿੰਗਰ ਆ, ਪਰ ਕਾਕੇ ਨੇ ਪਹਿਲਾਂ ਕਦੇ ਨਹੀਂ ਦੱਸਿਆ ਸੀ ਵੀ ਮੇਰੇ ਨਾਲ ਜਿਹੜੀ ਠੱਗੀ ਵੱਜੀ ਆ। ਤੇ ਜਦੋਂ sunanda sharma ਨੇ ਐਫ ਆਈ ਆਰ ਕਰਵਾਈ ਆ pinki dhaliwal ਦੇ ਵਿਰੁੱਧ ਤੇ pinki dhaliwal ਨੂੰ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ, ਢਾਈ ਸੌ ਕਰੋੜ ਰੁਪਏ ਦਾ ਇਲਜ਼ਾਮ ਲਾਇਆ ਸੀ ਤੇ ਨਾਲ ਕਿਹਾ ਸੀ ਵੀ ਜਿਹੜਾ ਇਸ ਦਾ ਮੁੰਡਾ ਮੇਰੇ ਨਾਲ ਵਿਆਹ ਨਹੀਂ ਕਰਾਉਂਦਾ। ਇਹ ਵੀ ਜਿਹੜੇ ਦੋਸ਼ ਨੇ ਉਹ sunanda sharma ਨੇ ਲਾਏ ਨੇ। ਮੈਂ ਕਈ ਵਾਰੀ ਕੋਸ਼ਿਸ਼ ਕੀਤੀ ਆ ਵੀ ਮੈਂ ਸੁਸਾਈਡ ਕਰ ਲਾਂ। sunanda sharma ਦਾ ਜਿਹੜਾ ਇਹ ਕਹਿਣਾ ਵੀ ਮੇਰਾ ਦਿਲ ਕਰਦਾ ਸੀ ਵੀ ਮੈਂ ਮਰ ਜਾਂ, ਕਿਉਂਕਿ ਮੈਂ ਇੰਨਾ ਜ਼ਿਆਦਾ ਇਹਨਾਂ ਪ੍ਰੋਡਿਊਸਰਾਂ ਦਾ ਟਾਰਗੇਟ ਹੋ ਚੁੱਕੀ ਸੀ, ਇਹਨਾਂ ਨੇ ਇੰਨਾ ਜ਼ਿਆਦਾ ਮੈਨੂੰ ਜਿਹੜਾ ਵਿਪਤਾ ਦੇ ਵਿੱਚ ਪਾਤਾ ਸੀ ਵੀ ਮੇਰਾ ਘਰੇ ਵੀ ਜਿਹੜਾ ਮਨ ਨਹੀਂ ਲੱਗਦਾ ਸੀਗਾ। ਤਾਂ ਦੋਸਤੋ ਇਹ ਗੱਲਾਂ ਜਦੋਂ ਕਹੀਆਂ ਨੇ, ਹੁਣ sunanda sharma ਨੇ ਪਰਚਾ ਦਰਜ ਕਰਵਾਤਾ। ਹੁਣ ਜਿਹੜਾ kaka singer ਆ, ਪੰਜਾਬੀ ਸਿੰਗਰ ਕਾਕਾ, ਉਹ ਵੀ ਜਿਹੜਾ ਸਾਹਮਣੇ ਨਿਕਲ ਕੇ ਆ ਗਿਆ ਵੀ ਇਹ ਪ੍ਰੋਡਿਊਸਰ ਮੈਨੂੰ ਲੱਗਦਾ ਸੀਗਾ ਵੀ ਸਿਰਫ ਇਹਨਾਂ ਨੇ ਮੇਰੇ ਪੈਸੇ ਖਾਧੇ ਨੇ, ਪਰ ਇਹ ਤਾਂ ਹੋਰ ਵੀ ਬਹੁਤ ਲੋਕਾਂ ਦੇ ਜਿਹੜੇ ਪੈਸੇ ਖਾਈ ਬੈਠੇ ਨੇ। ਹਿੱਕ ਠੋਕ ਕੇ ਜਿਹੜੀ ਕਾਕੇ ਨੇ ਇਹ ਪੋਸਟ ਪਾਈ ਆ। ਪਹਿਲਾਂ ਚਲੋ ਆਪਾਂ ਮੰਨਦੇ ਵੀ ਕਾਕਾ ਨਹੀਂ ਬੋਲਿਆ, ਪਰ ਜਦੋਂ sunanda sharma ਨੇ ਇਹ ਕਦਮ ਚੱਕਿਆ ਪ੍ਰੋਡਿਊਸਰਾਂ ਦੇ ਖਿਲਾਫ ਤਾਂ ਜਿਹੜਾ ਕਾਕਾ ਵੀ ਸਪੋਰਟ 'ਚ ਆ ਗਿਆ। ਤੇ ਹੁਣ ਸ਼੍ਰੀ ਬਰਾੜ ਸੀ ਜੋ ਉਹ ਵੀ ਬਾਹਰ ਇੱਕ ਸ਼ੋਅ ਲਾ ਰਿਹਾ, ਸ਼੍ਰੀ ਬਰਾੜ ਉਹ ਵੀ ਪੰਜਾਬੀ ਸਿੰਗਰ ਆ, ਤੁਸੀਂ ਜਾਣਦੇ ਹੋਣੇ ਹੈ ਨਾ। ਉਸਨੇ ਵੀ ਕਿਹਾ ਵੀ ਜਿਹੜਾ ਇਹ ਪ੍ਰੋਡਿਊਸਰ ਨੇ ਉਹ ਬਹੁਤ ਜ਼ਿਆਦਾ ਧੱਕਾ ਕਰਦੇ ਨੇ, ਜੇ ਅਸੀਂ ਸੌ ਕਰੋੜ ਕਮਾਉਂਦੇ ਹਾਂ ਤਾਂ ਵਿੱਚੋਂ ਪੰਜਾਹ ਕਰੋੜ ਜਿਹੜੇ ਇਹ ਲੈ ਜਾਂਦੇ ਨੇ, ਤਾਂ ਬਹੁਤ ਜ਼ਿਆਦਾ ਬਲੈਕ ਹੈ ਜਿਹੜਾ ਉਹ ਪੰਜਾਬੀ ਇੰਡਸਟਰੀ ਦੇ ਮਿਊਜ਼ਿਕ ਇੰਡਸਟਰੀ ਦੇ ਵਿੱਚ ਚੱਲਦਾ ਹੈਗਾ। ਹੁਣ sunanda sharma ਦੀ ਦੋ ਪੰਜਾਬੀ ਸਿੰਗਰਾਂ ਨੇ ਜਿਹੜੀ ਸਪੋਰਟ ਕਰਤੀ, ਇੱਕ ਕਾਕਾ ਤੇ ਦੂਜਾ ਸ਼੍ਰੀ ਬਰਾੜ। ਪਰ ਜੀਹਤੇ ਇਲਜ਼ਾਮ ਲਾਏ ਸੀ sunanda sharma ਨੇ, ਉਹ ਹੁਣ ਜੇਲ੍ਹ ਦੇ ਵਿੱਚ ਆ, ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਸੀ। ਢਾਈ ਸੌ ਕਰੋੜ ਦਾ ਘਪਲਾ ਜਿਹੜਾ sunanda sharma ਨੇ ਦੱਸਿਆ। ਦੋਸਤੋ ਢਾਈ ਸੌ ਕਰੋੜ ਕੋਈ ਥੋੜਾ ਨਹੀਂ ਹੁੰਦਾ, ਬੜੇ ਲੋਕ ਤਾਂ ਸਿਰਫ ਢਾਈ ਕਰੋੜ ਹੀ ਕਹਿ ਰਹੇ ਆ, ਢਾਈ ਕਰੋੜ ਨਹੀਂ ਬਾਈ ਜੀ, ਢਾਈ ਸੌ ਕਰੋੜ ਰੁਪਏ ਦਾ ਜਿਹੜਾ sunanda sharma ਨੇ ਇਲਜ਼ਾਮ ਲਾਇਆ। ਤੇ ਇਹ ਵੀ ਕਿਹਾ, ਉਸ ਐਫ ਆਈ ਆਰ ਦੇ ਵਿੱਚ ਲਿਖਿਆ ਗਿਆ ਵੀ ਮੇਰੇ ਨਾਲ ਜਿਹੜਾ ਗਲਤ ਕੀਤਾ, ਪਰ ਮੇਰੇ ਨਾਲ ਉਸਦੇ ਮੁੰਡੇ ਨੇ ਜਿਹੜਾ ਵਿਆਹ ਨਹੀਂ ਕਰਾਇਆ। ਇਹ ਗੱਲਾਂ ਵੀ ਜਿਹੜੀਆਂ ਕਹਿਣੀਆਂ ਸੀ sunanda sharma ਦੀਆਂ। ਹੁਣ ਤੁਸੀਂ ਆਪ ਹਿਸਾਬ ਲਾ ਲਓ ਨਾ ਵੀ ਆਪਣੇ ਆਪ ਨੂੰ ਕੋਈ ਜਾਣਬੁੱਝ ਕੇ ਜਿਹੜਾ ਬੇਇੱਜ਼ਤ ਨਹੀਂ ਕਰਦਾ ਹੁੰਦਾ। ਜੇ ਉਹ sunanda sharma ਉਸਦੇ ਨਾਲ ਹੋਇਆ ਤਾਂ ਹੋ ਸਕਦਾ ਉਹਨੇ ਤਾਂ ਕਰਕੇ ਹੀ ਜਿਹੜਾ ਇਹ ਪੋਸਟ ਪਾਈ ਸੀਗੀ ਤੇ ਭਗਵੰਤ ਮਾਨ ਨੂੰ ਗੁਜ਼ਾਰਿਸ਼ ਕੀਤੀ ਸੀ ਵੀ ਮੈਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ, ਨਹੀਂ ਮੈਂ ਬਹੁਤਾ ਚਿਰ ਜਿਹੜਾ ਨਹੀਂ ਬਚ ਸਕਦੀ, ਹੋ ਸਕਦਾ ਮੈਂ ਆਤਮ ਹੱਤਿਆ ਕਰ ਲਾਂ। ਤਾਂ ਦੋਸਤੋ ਭਗਵੰਤ ਮਾਨ ਨੇ ਜਿਹੜਾ ਐਕਸ਼ਨ ਲਿੱਤਾ ਗਾ, ਪੁਲਿਸ ਨੇ ਐਕਸ਼ਨ ਲਿੱਤਾ, pinki dhaliwal ਨੂੰ ਜਿਹੜਾ ਚੱਕ ਲਿਆ ਗਿਆ। ਪਰ pinki dhaliwal ਬੋਲਿਆ ਕਿ ਜਦੋਂ ਅਸੀਂ ਕਿਸੇ ਨੂੰ ਰੋਟੀ ਪਾਉਂਦੇ ਆ ਤਾਂ ਉਸ ਤੋਂ ਬਾਅਦ ਤੁਹਾਡੇ ਨਾਲ ਐਂ ਹੀ ਹੁੰਦਾ।
ਕਹਿਣਾ ਵੀ sunanda sharma ਨੂੰ ਜਿਹੜਾ ਅਸੀਂ ਸਟਾਰ ਬਣਾਇਆਗਾ, ਹੁਣ ਜਦੋਂ ਉਹ ਸਟਾਰ ਬਣ ਗਈ ਤਾਂ ਸਾਨੂੰ ਜਿਹੜਾ ਪਛਾਣਨੋਂ ਹਟ ਗਈ, ਸਾਡੇ ਤੇ ਹੀ ਜਿਹੜੇ ਇਲਜ਼ਾਮ ਲਾਤੇ। ਇਹ pinki dhaliwal ਦਾ ਕਹਿਣਾ, ਜੋ ਅਮਰ ਆਡੀਓ ਦੇ ਪ੍ਰੋਡਿਊਸਰ ਨੇਗੇ। ਤਾਂ ਦੋਸਤੋ, ਵੀਡੀਓ ਕਿਵੇਂ ਲੱਗੀ, ਸ਼ੇਅਰ ਜ਼ਰੂਰ ਕਰਿਓ।
ਸੌ ਪਰਸੈਂਟ ਗਰੰਟੀ ਦੇ ਨਾਲ ਹਰ ਸਮੱਸਿਆ ਦਾ ਹੱਲ। ਪਰੇਸ਼ਾਨੀ ਜਿਵੇਂ ਲਵ ਮੈਰਿਜ, ਵਸ਼ੀਕਰਨ, ਪਤੀ ਪਤਨੀ ਚ।